Punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਕਾਲ ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ।
ਬੱਚੋ, ਮੇਰੀ ਆਵਾਜ਼ ਆ ਰਹੀ ਹੈ ਸਾਰਿਆਂ ਨੂੰ?
ਆਜ਼ਾਦੀ ਦੀ ਅਠੱਤਰਵੀਂ ਵਰ੍ਹੇਗੰਢ ਨੂੰ ਲੈ ਕੇ ਜਿਹੜਾ ਕਿ ਕੱਲ ਪਰਸੋਂ ਨੂੰ ਜਿਹੜਾ ਵਰ੍ਹੇਗੰਢ ਮਨਾਈ ਜਾਣੀ ਹੈ, ਉਸ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਤਿਆਰੀਆਂ ਪੂਰੀ ਤਰ੍ਹਾਂ ਵਿੱਢੀਆਂ ਗਈਆਂ ਨੇ, ਮੁਕੰਮਲ ਹੋ ਚੁੱਕੀਆਂ ਗਈਆਂ ਨੇ।
ਹੱਥ ਖੜੇ ਕਰ ਦਿਓ ਇੱਕ ਵਾਰੀ। ਠੀਕ ਹੈ, ਚਾਰ ਪੰਜ ਚੀਜ਼ਾਂ ਤੁਹਾਨੂੰ ਦੱਸ ਰਿਹਾ, ਤੁਸੀਂ ਮੇਰੀ ਗੱਲ ਫੋਲੋ ਕਰਨੀ ਹੈ। ਪੰਦਰਾਂ ਅਗਸਤ ਨੂੰ, ਪੰਦਰਾਂ ਅਗਸਤ ਨੂੰ ਕੱਲ ਤੁਸੀਂ ਸਾਰਿਆਂ ਨੇ ਪਹਿਲਾਂ ਤਾਂ ਬਹੁਤ ਵਧੀਆ ਪਰਫਾਰਮ ਕੀਤਾ, ਇੱਕ ਵਾਰੀ ਤਾੜੀਆਂ ਮਾਰ ਦਿਓ ਸਾਰੇ।
ਤੇ ਇਸ ਵੇਲੇ ਤਸਵੀਰਾਂ ਤੁਹਾਨੂੰ ਇੱਕ ਦਿਖਾ ਦਿੰਦੇ ਆ ਕਿ ਸਕੂਲੀ ਬੱਚੇ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਇੱਥੇ ਅ, ਰੰਗਾਰੰਗ ਕਾਰਜਕ੍ਰਮ ਵੀ ਪੇਸ਼ ਕਰਨਾ ਹੈਗਾ ਪਰਸੋਂ ਨੂੰ, ਤੇ ਗੱਤਕੇ ਦੇ ਕਰਤੱਵ ਵੀ ਹੋਣੇ ਨੇ, ਪੀਟੀ ਦਾ ਜਿਹੜਾ ਪ੍ਰੋਗਰਾਮ ਉਹ ਵੀ ਰੱਖਿਆ ਗਿਆ, ਹੋਰ ਰੰਗਾਰੰਗ ਪ੍ਰੋਗਰਾਮ ਵੀ ਹੋਣੇ।
ਵੈਰੀ ਵੈਲ ਡਨ। ਇਸੀ ਜੋਸ਼ ਨਾਲ, ਇਸ ਤੋਂ ਦੋਗਣੇ ਜੋਸ਼ ਨਾਲ ਤੁਸੀਂ ਪੰਦਰਾਂ ਅਗਸਤ ਨੂੰ ਪਰਫਾਰਮ ਕਰਨਾ, ਠੀਕ ਹੈ? ਆਂਦੇ ਹੋ? ਹੱਥ ਖੜੇ ਕਰ ਦਿਓ। ਆਂਦੇ ਹੋ? ਇਹੀ ਜੋਸ਼ ਹੈਗਾ।
ਤੇ ਅੱਜ ਦੀ ਗੱਲ ਕਰੀਏ ਤੇ ਅੱਜ ਫੁੱਲ ਰਿਹਰਸਲ, ਫੁੱਲ ਡਰੈਸ ਰਿਹਰਸਲ ਜਿਹੜੀ ਹੈਗੀ ਆ ਉਹ ਹੋਈ ਹੈ।
ਦੋ ਤਿੰਨ ਚੀਜ਼ਾਂ। ਸਭ ਤੋਂ ਪਹਿਲਾਂ ਤਾਂ ਜਦੋਂ ਮਾਨਯੋਗ ਮੁੱਖ ਮਹਿਮਾਨ ਹਰਜੀਤ ਸਰ ਪ੍ਰਤੀਗਿਆ ਕਰਨ ਆਉਣਗੇ, ਤੁਸੀਂ ਸਾਰੇ ਚਾਰੇ ਪਾਸੇ ਖੜੇ ਹੋ।
ਤੇ ਨਾਲ ਦੀ ਨਾਲ ਜਿਹੜੇ ਏਡੀਜੀਪੀ ਐਨਆਰਆਈ ਹੈਗੇ ਨੇ ਅ, ਪ੍ਰਵੀਨ ਸਿਨਹਾ, ਉਹਨਾਂ ਵੱਲੋਂ ਤਿਰੰਗਾ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ।
ਜਦੋਂ ਤੁਹਾਨੂੰ ਕ੍ਰਾਸ ਕਰਨਾ ਹੈ, ਤੁਸੀਂ ਉਹਨਾਂ ਨੂੰ ਚੀਅਰ ਕਰਨਾ ਹੈ।
ਤੇ ਐਜ਼ ਏ ਮੁੱਖ ਮਹਿਮਾਨ ਵਜੋਂ ਡਿਪਟੀ ਕਮਿਸ਼ਨਰ HimanshuAgrawal ਇੱਥੇ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਲਬਾਤ ਵੀ ਕਰਾਂਗੇ।
ਅੱਜ ਮੈਂ ਨੋਟ ਕਰ ਰਿਹਾ ਕਿ ਤੁਸੀਂ ਕਿਸੇ ਦਿਨ ਚੀਅਰ ਨਹੀਂ ਕੀਤਾ। ਤੁਸੀਂ ਇਹਦਾ ਵੇਵ ਕਰ ਸਕਦੇ ਹੋ ਜਾਂ ਤੁਸੀਂ ਕਲੈਪਿੰਗ ਕਰ ਸਕਦੇ ਹੋ ਜਾਂ ਚੀਅਰ ਕਰ ਸਕਦੇ ਹੋ। ਜੋ ਟੀਚਰ ਸਾਹਿਬਾਨ ਨੇ, ਉਹ ਵੀ ਤੁਸੀਂ ਸਾਰੇ ਉਹਨਾਂ ਨੂੰ, ਬੱਚਿਆਂ ਨੂੰ ਗਾਈਡ ਕਰਨਾ ਹੈ।
ਪਰ ਫਿਲਹਾਲ ਦੀਆਂ ਤਸਵੀਰਾਂ ਦੇ ਵਿੱਚ ਏਡੀਜੀਪੀ ਐਨਆਰਆਈ ਪ੍ਰਵੀਨ ਸਿਨਹਾ ਵੱਲੋਂ ਅੱਜ ਝੰਡੇ ਦੀ ਰਸਮ ਨੂੰ ਅਦਾ ਅਦਾ ਕਰਿਆ ਤੇ ਪਰਸੋਂ ਨੂੰ ਪੰਜਾਬ ਦੇ ਮੁਖੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਝੰਡੇ ਦੀ ਰਸਮ ਅਦਾ ਕਰਨੀ ਹੈ।
ਇਨ ਕੇਸ ਉਹ ਭੁੱਲ ਜਾਂਦੇ ਆ ਤਾਂ ਟੀਚਰ ਸਾਹਿਬਾਨ ਪ੍ਰੌਮਪਟ ਕਰਨਗੇ ਕਿ ਤੁਸੀਂ ਜਦੋਂ ਆ ਰਹੇ ਹੋ, ਉਹਨਾਂ ਦੀ ਕਲੈਪਿੰਗ ਕਰਨੀ ਹੈ, ਚੀਅਰ ਕਰਨਾ ਹੈਗਾ। ਜਿਹੜੇ ਪਿੱਛੇ ਸਟੈਂਡਸ 'ਤੇ ਬੈਠੇ ਹੋਣਗੇ ਬੱਚੇ, ਜਿਹੜੇ ਪਾਰਟਿਸਿਪੈਂਟਸ ਨਹੀਂ ਨੇ, ਉਹ ਵੀ ਇਸ ਗੱਲ ਨੂੰ ਫੋਲੋ ਕਰਨਗੇ, ਠੀਕ ਹੈ?
ਤਿਰੰਗਾ ਝੰਡਾ ਉਹਨਾਂ ਦੇ ਵੱਲੋਂ ਫਹਿਰਾਇਆ ਜਾਣਾ ਹੈਗਾ ਤੇ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਜਾਣੇ ਨੇ।
ਜਦੋਂ ਵੀ ਬੱਚੇ ਆਪਣੀ ਪਰਫਾਰਮੈਂਸ ਖਤਮ ਆਉਂਦੀ ਹੈ, ਤੁਸੀਂ ਆਪਣੇ ਆਪਣੇ ਪ੍ਰੋਪਰ ਹੱਥ ਲਾਉਂਦੇ ਹੋਏ ਐਂਟਰ ਕਰਨਾ ਹੈਗਾ।
ਤੇ ਇਸ ਵੇਲੇ ਏਡੀਜੀਪੀ ਪ੍ਰਵੀਨ ਸਿਨਹਾ ਵੱਲੋਂ ਅੱਜ ਜਿਹੜਾ ਤਿਰੰਗਾ ਝੰਡੇ ਦੀ ਰਸਮ ਜਿਹੜੀ ਫਹਿਰਾਉਣ ਦੀ ਆ, ਉਹ ਅਦਾ ਕੀਤੀ ਗਈ ਹੈ।
ਜਦੋਂ ਤੁਸੀਂ ਪਰਫਾਰਮੈਂਸ ਖਤਮ ਕਰਦੇ ਹੋ, ਤੁਸੀਂ ਭਾਰਤ ਮਾਤਾ ਕੀ ਜੈ ਜਾਂ ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤਿੰਨ ਵਾਰੀ ਇੱਕ ਬੱਚਾ ਪਰਫਾਰਮ ਕਰੂਗਾ ਭਾਰਤ ਮਾਤਾ ਕੀ, ਪਿੱਛੋਂ ਸਾਰੇ ਬੋਲਣਗੇ ਜ਼ੋਰਦਾਰ ਜੈ, ਠੀਕ ਹੈ?
ਤਾਂ ਹਿਮਾਂਸ਼ੂ ਅਗਰਵਾਲ, ਡਿਪਟੀ ਕਮਿਸ਼ਨਰ Jalandhar, ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬੱਚਿਆਂ ਪ੍ਰਤੀ ਖਾਸਾ ਪ੍ਰੇਮ ਜਿਹੜਾ ਰੱਖਦੇ ਨੇ।
ਬੋਲੋਗੇ ਮੇਰੇ ਨਾਲ? ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਜੋ ਬੋਲੇ ਸੋ ਨਿਹਾਲ। ਇਸ ਤਰ੍ਹਾਂ ਤੁਸੀਂ ਤਿੰਨ ਵਾਰੀ ਜਦੋਂ ਵੀ ਪਰਫਾਰਮੈਂਸ ਖਤਮ ਕਰਨੀ ਹੈ। ਮੈਂ ਅੱਜ ਦੇਖਿਆ ਸਿਰਫ ਇੱਕ ਪਰਫਾਰਮੈਂਸ ਨਹੀਂ ਕੀਤਾ, ਬਾਕੀ ਜਿਹਨਾਂ ਨੇ ਨਹੀਂ ਕੀਤਾ ਸੀਗਾ, ਇਹ ਗੱਲ ਆਪਣੀ ਤੁਸੀਂ ਯਾਦ ਕਰਨੀ ਹੈ। ਸਿਮਿਲਰਲੀ ਸਿਮਿਲਰਲੀ ਜਦੋਂ ਤੁਸੀਂ ਪਰਫਾਰਮ ਕਰ ਰਹੇ ਹੋ, ਵਿੱਚ ਵਿੱਚ ਮੈਂ ਦੇਖ ਰਿਹਾ ਸੀ ਕਿਸੇ ਨੇ ਰੰਗ ਛੱਡੇ ਤਾਂ ਤੁਸੀਂ ਚੀਅਰ ਕੀਤਾ ਉਹਦੇ ਲਈ।
ਪਰਸੋਂ ਜਿਹੜਾ ਪੰਦਰਾਂ ਅਗਸਤ ਨੂੰ ਪ੍ਰੋਗਰਾਮ ਹੋਣਾ ਹੈ, ਉਸ ਨੂੰ ਲੈ ਕੇ ਬੱਚਿਆਂ ਨੂੰ ਖਾਸ ਹਦਾਇਤਾਂ ਜਿਹੜੀਆਂ ਹੈਗੀਆਂ ਉਹ ਇੱਥੇ ਦਿੰਦੇ ਹੋਏ ਨਜ਼ਰ ਆ ਰਹੇ ਨੇ ਹਿਮਾਂਸ਼ੂ ਅਗਰਵਾਲ, ਡਿਪਟੀ ਕਮਿਸ਼ਨਰ Jalandhar.
ਜਦੋਂ ਗੱਤਕਾ ਹੋ ਰਿਹਾ ਸੀ ਜਾਂ ਕਿਸੇ ਨੇ ਵੇਲ ਬਣਾਈ, ਉਹਨੂੰ ਚੀਅਰ ਕੀਤਾ। ਇਹ ਚੀਅਰਿੰਗ ਤੁਸੀਂ ਆਪਣੇ ਸਾਥੀਆਂ ਲਈ ਹਰ ਵੇਲੇ ਕਰਨੀ ਹੈ। ਕੋਈ ਵੀ ਕੋਈ ਪਰਫਾਰਮੈਂਸ ਹੋ ਰਹੀ ਹੈ, ਤੁਸੀਂ, ਤੁਹਾਡੇ ਸਾਥੀ ਨੇ, ਤੁਹਾਡੀ ਭੈਣ ਭਰਾ ਨੇ, ਸਾਰਿਆਂ ਲਈ ਚੀਅਰ ਕਰਦੇ ਰਹਿਣਾ। ਤੁਹਾਡਾ ਜੋਸ਼, ਤੁਹਾਡੀ ਐਨਰਜੀ ਦਿਸਣੀ ਚਾਹੀਦੀ ਹੈ ਥਰੂ ਆਊਟ ਦਾ ਪ੍ਰੋਗਰਾਮ, ਇੱਕ ਘੰਟਾ, ਠੀਕ ਹੈ? ਜੇ ਗਿੱਧਾ ਵਾਲੇ ਕਰ ਰਹੇ ਤਾਂ ਪਿੱਛੇ ਸਾਰੇ ਆਪਣੇ ਚੀਅਰ ਕਰਨਗੇ, ਗੱਤਕਾ ਹੋ ਰਿਹਾ ਤਾਂ ਵੀ ਸਾਰੇ ਚੀਅਰ ਕਰਨਗੇ, ਕੋਈ ਸਕੂਲ ਪਰਫਾਰਮ ਕਰ ਰਿਹਾ ਤਾਂ ਵੀ ਤੁਸੀਂ ਚੀਅਰ ਕਰਨਾ ਹੈ। ਲਾਸਟ ਤੁਸੀਂ ਸਾਰੇ ਪਰਫਾਰਮ ਕਰਦੇ ਹੋ, ਸਾਰਿਆਂ ਦੇ ਮਨਾਂ 'ਚ ਹੁੰਦਾ ਹੈ ਕਿ ਆਫਟਰ ਪਰਫਾਰਮੈਂਸ ਸਾਨੂੰ ਛੁੱਟੀ ਮਿਲੇ, ਹੁੰਦਾ ਹੈ ਕਿ ਨਹੀਂ? ਬਿਨਾਂ ਮੰਗੇ ਨਹੀਂ ਮਿਲਣੀ ਉਹ, ਜੇ ਮੰਗੋਗੇ ਨਹੀਂ ਫਿਰ ਨਹੀਂ ਮਿਲਣੀ। ਜਦੋਂ ਇੱਥੋਂ ਸਾਰਾ ਅਵਾਰਡ ਸੈਰੇਮਨੀ ਹੋ ਗਈ, ਜਦੋਂ ਸਾਡੇ ਜਿਹੜੇ ਬੁਲਾਰੇ ਨੇ ਮਾਈਕ ਤੇ ਬੋਲਣਗੇ ਕਿ ਬੱਚੋ ਕੀ ਚਾਹੁੰਦੇ ਹੋ, ਸਾਰਿਆਂ ਨੇ ਕੀ ਬੋਲਣਾ?
ਤੇ ਅਠੱਤਰਵੀਂ ਵਰ੍ਹੇਗੰਢ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੈਗੀਆਂ ਨੇ ਤੇ ਇਸ ਵੇਲੇ ਅੱਜ ਘੋੜਸਵਾਰਾਂ ਵੱਲੋਂ ਵੀ ਕਰਤੱਵ ਦਿਖਾਏ ਗਏ ਤੇ ਨਾਲ ਦੀ ਨਾਲ ਬੱਚਿਆਂ ਵੱਲੋਂ ਵੀ ਰੰਗਾਰੰਗ ਕਾਰਜਕ੍ਰਮ ਪੇਸ਼ ਕੀਤੇ ਗਏ ਨੇ।
ਜ਼ੋਰ ਦੀ ਕੀ ਬੋਲਣਾ? ਜੇ ਮੰਗੋਗੇ ਤਾਂ ਮਿਲਣੀ ਹੈ, ਅਦਰਵਾਈਜ਼ ਮੈਂ ਕਹਿੰਦਾ ਤੁਹਾਡੇ ਪ੍ਰਿੰਸ ਨਹੀਂ ਮਿਲੂਗੀ, ਠੀਕ ਹੈ? ਬਾਅਦ ਚ ਮੇਰੇ ਕੋਲ ਨਾ ਵੀ ਲਾਈਕ ਛੁੱਟੀ ਦਵਾ।
ਫੁੱਲ ਡਰੈਸ ਰਿਹਰਸਲ ਦੇ ਵਿੱਚ ਜਿਹੜੀ ਅੱਜ ਕੀਤੀ ਗਈ ਹੈ, ਫੁੱਲ ਡਰੈਸ ਰਿਹਰਸਲ ਕੀਤੀ ਗਈ ਹੈ।
ਜਦੋਂ ਚਲੋ ਜੀ ਦੁਬਾਰਾ ਦੁਬਾਰਾ
ਸਾਡੇ ਨਾਲ ਇਸ ਵੇਲੇ ਡਿਪਟੀ ਕਮਿਸ਼ਨਰ HimanshuAgrawal ਹੈਗੇ ਨੇ, ਗੱਲਬਾਤ ਕਰਦੇ ਹਾਂ। ਸਰ, ਅਠੱਤਰਵੀਂ ਵਰ੍ਹੇਗੰਢ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਪੂਰੀਆਂ?
ਰਾਸ਼ਟਰੀ ਗਾਨ ਕਰ ਲਈਏ, ਰਾਸ਼ਟਰੀ ਗਾਨ ਕਰਕੇ ਖਤਮ ਕਰਕੇ ਫਿਰ ਮੈਂ ਦਫਾ ਕਰਾਓ ਜੀ ਰਾਸ਼ਟਰ।
ਠੀਕ ਹੈ, ਡਨ, ਠੀਕ ਹੈ। ਤਾਂ ਰਾਸ਼ਟਰੀ ਗਾਨ ਜਿਹੜਾ ਹੈਗਾ ਉਹ ਹੋਣਾ ਇੱਥੇ। ਉਸ ਤੋਂ ਬਾਅਦ ਜਿਹੜੇ ਡਿਪਟੀ ਕਮਿਸ਼ਨਰ Jalandhar HimanshuAgrawal ਆਪਣੀਆਂ ਆਪਣੇ ਪ੍ਰਤੀਕਰਮ ਜਿਹੜੇ ਹੈਗੇ ਨੇ ਉਹ ਦੱਸਣਗੇ ਕਿ ਕੀ ਕੀ ਪ੍ਰੋਗਰਾਮ ਹੋਣੇ ਨੇ, ਕਿੱਦਾਂ ਕਿੱਦਾਂ ਪ੍ਰੋਗਰਾਮ ਜਿਹੜੇ ਹੈਗੇ ਨੇ ਉਹ ਪੰਦਰਾਂ ਅਗਸਤ ਦੋ ਦਿਨ ਬਾਅਦ ਜਿਹੜੇ ਕੀਤੇ ਜਾਣੇ ਹੈਗੇ ਨੇ। ਤੇ ਗੱਲਬਾਤ ਕਰਦੇ ਹਾਂ। ਸਰ, ਪੰਦਰਾਂ ਅਗਸਤ ਦੀਆਂ ਆਜ਼ਾਦੀ ਦਿਹਾੜੇ ਦੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੀਆਂ ਨੇ, ਹਦਾਇਤਾਂ ਵੀ ਤੁਸੀਂ ਦਿੱਤੀਆਂ ਗਈਆਂ, ਹੋਰ ਸੁਰੱਖਿਆ ਨੂੰ ਲੈ ਕੇ ਕੀ ਕੀ ਪ੍ਰਬੰਧ ਹੈਗੇ ਨੇ?
ਬਿਲਕੁਲ ਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਇਸ ਵਾਰੀ ਆਜ਼ਾਦੀ ਦਿਹਾੜੇ ਤੇ ਮਾਨਯੋਗ ਮੁੱਖ ਮੰਤਰੀ ਜੀ ਬਤੌਰ ਮੁੱਖ ਮਹਿਮਾਨ ਆ ਰਹੇ ਨੇ, ਸੋ ਸਟੇਟ ਲੈਵਲ ਫੰਕਸ਼ਨ ਹੈ ਸਾਡਾ ਤੇ ਸਾਡੀ ਪੂਰੀ ਜਿਹੜੀ ਤਿਆਰੀਆਂ ਮੁਕੰਮਲ ਨੇ। ਸੁਰੱਖਿਆ ਦੀ ਦ੍ਰਿਸ਼ਟੀ ਨਾਲ ਵੀ ਸਾਡੇ ਜਿਹੜੇ ਪੂਰੇ ਪੁਲਿਸ ਕਮਿਸ਼ਨਰ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਅੱਜ ਸਾਡੇ ਏਡੀਜੀਪੀ ਸਾਹਿਬ ਵੀ ਆਏ ਹੋਏ ਸੀਗੇ ਤੇ ਉਹਨਾਂ ਨੇ ਸਾਰੀ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਸਾਰੀ ਤਿਆਰੀਆਂ ਮੁਕੰਮਲ ਕਰਵਾ ਲਈਆਂ ਨੇ। ਲਗਭਗ ਪੰਦਰਾਂ ਸੌ ਤੋਂ ਵੱਧ ਜਵਾਨ ਜਿਹੜੇ ਪੂਰੇ ਆਪਣੇ ਸ਼ਹਿਰ ਦੇ ਵਿੱਚ ਤੈਨਾਤ ਨੇ, ਪੰਜ ਸੌ ਜਿਹੜੇ ਜਵਾਨ ਨੇ ਉਹ ਪੂਰੇ ਸਟੇਡੀਅਮ 'ਚ ਤੈਨਾਤ ਰਹਿਣਗੇ। ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਵੀ ਕਾਫੀ ਜੋਸ਼ ਹੈ, ਸਾਡੇ ਸਾਰੇ ਅਧਿਕਾਰੀ ਵੀ ਜਿਹੜੇ ਪੂਰੇ ਜੋਸ਼ ਨਾਲ ਕਰਵਾ ਰਹੇ ਹਨ। ਵੀ ਵੁੱਡ ਵਾਂਟ ਕਿ ਬਹੁਤ ਵਧੀਆ ਜਿਹੜਾ ਸਮਾਗਮ ਚੰਗੀ ਤਰ੍ਹਾਂ ਨਾਲ ਸੰਪੰਨ ਹੋਏ।
ਇੱਕ ਜਾਣਕਾਰੀ ਮਿਲੀ ਕਿ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਣ ਦੀ ਵੀ ਗੱਲ ਕਹੀ ਜਾ ਰਹੀ ਹੈ।
ਟਰੈਕਟਰ ਮਾਰਚ ਜਿਵੇਂ ਤੁਹਾਨੂੰ ਪਤਾ ਹੋਣਾ ਪਿਛਲੇ ਕੁਝ ਸਾਲਾਂ ਤੋਂ ਪੰਦਰਾਂ ਅਗਸਤ ਤੇ ਕਿਸਾਨਾਂ ਵੱਲੋਂ ਕੱਢਿਆ ਜਾਂਦਾ ਹੈਗਾ। ਮੈਂ ਆਸ ਕਰਾਂਗਾ ਕਿ ਸ਼ਾਂਤੀਪੂਰਵਕ ਢੰਗ ਨਾਲ ਜੋ ਉਹ ਕੁਝ ਆਜ਼ਾਦੀ ਦਿਹਾੜਾ ਮਨਾਉਣਾ ਚਾਹੁੰਦੇ ਨੇ ਉਹ ਮਨਾ ਸਕਦੇ ਨੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵਿਘਨ ਨਾ ਪਵੇ। ਬਸ ਅਸੀਂ ਇਹੀ ਕੋਸ਼ਿਸ਼ ਕਰਾਂਗੇ ਤੇ ਸਾਡੀ ਟੀਮਾਂ ਪੂਰੀ ਤਰ੍ਹਾਂ ਸਤਰਕ ਰਹਿਣ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ HimanshuAgrawal, ਡਿਪਟੀ ਕਮਿਸ਼ਨਰ Jalandhar, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਪੰਜ ਸੌ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਖਾਲੀ ਸਟੇਡੀਅਮ ਦੇ ਆਸ-ਪਾਸ ਨਿਗਾਹ ਰੱਖਣਗੇ, ਸਟੇਡੀਅਮ ਦੇ ਅੰਦਰ ਨਿਗਾਹ ਰੱਖਣਗੇ ਤੇ ਜਿਹੜੇ ਬੱਚੇ ਹੈਗੇ ਜਿਨ੍ਹਾਂ ਨੇ ਪਰਫਾਰਮੈਂਸ ਕਰਨੀ ਹੈ ਪਰਸੋਂ ਨੂੰ, ਉਹਨਾਂ ਨੂੰ ਵੀ ਕੁਝ ਖਾਸ ਹਦਾਇਤਾਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਗਈਆਂ ਨੇ। ਤੇ ਪਰਸੋਂ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ Jalandhar ਆਉਣਗੇ ਤੇ ਆਜ਼ਾਦੀ ਦਿਹਾੜੇ ਦੇ ਜਿਹੜੀਆਂ ਰਸਮਾਂ ਹੈਗੀਆਂ ਨੇ, ਝੰਡਾ ਜਿਹੜਾ ਫਹਿਰਾਇਆ ਜਾਣਾ ਹੈਗਾ, ਉਹਨਾਂ ਦੇ ਕਰ ਕਮਲਾਂ ਨਾਲ ਇੱਥੇ ਝੰਡੇ ਨੂੰ ਫਹਿਰਾਇਆ ਜਾਣਾ ਹੈਗਾ। ਰਾਸ਼ਟਰੀ ਗੀਤ ਹੋਣਗੇ ਤੇ ਰੰਗਾਰੰਗ ਕਾਰਜਕ੍ਰਮ ਵੀ ਜਿਹੜੇ ਇੱਥੇ ਹੋਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, Jalandhar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।